ਉਹਦਾ ਮੇਨ ਕਾਰਨ ਇਹ ਸੀ ਕਿ ਗੋਗੀ ਜੀ 'ਚ ਲੀਡਰ ਬਣਨ ਤੋਂ ਬਾਅਦ ਵੀ ਕਦੀ ਹਉਮੈ ਹੰਕਾਰ ਨਹੀਂ ਆਇਆ, ਹਮੇਸ਼ਾ ਡਾਊਨ ਟੂ ਅਰਥ ਰਹੇ। ਔਰ ਜਿਉਂ-ਜਿਉਂ ਕਹਿੰਦੇ ਨਾ ਜਿਵੇਂ ਵੀ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ,
ਸਾਡੇ ਸਕੂਲ ਦੇ ਵਿੱਚ ਕੋਈ ਅਜਿਹੀ ਸੁਵਿਧਾ ਅਸੀਂ ਨਹੀਂ ਕਹਿ ਸਕਦੇ ਕਿ ਜੋ ਸਾਡੇ ਕੋਲ ਮੌਜੂਦ ਨਾ ਹੋਵੇ। Physics, chemistry, biology, general science, ਇਹ ਸਾਰੀਆਂ ਸਾਡੀਆਂ ਨਵੀਆਂ ਬਣੀਆਂ ਹੋਈਆਂ ਲੈਬਸ ਨੇ।
ਸਾਡੇ ਸਕੂਲ ਦੇ ਵਿੱਚ ਜਿਹੜੀਆਂ ਗੇਮਸ ਹੁੰਦੀਆਂ ਨੇ, ਉਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਮੈਡਲ ਜਿੱਤ ਕੇ ਆਉਂਦਾ ਹੈ। ਐਂਡ ਸਾਡੇ ਸਕੂਲ ਦਾ NCC ਵੀ ਬਹੁਤ ਵਧੀਆ ਹੈ ਐਂਡ ਸਾਡਾ ਸਕੂਲ ਗਿੱਧੇ ਵਿੱਚ ਵੀ ਸਭ ਤੋਂ ਅੱਗੇ ਹੈ।
ਅੱਜ ਨਾਰਮਲ ਘਰਾਂ ਦੇ ਬੱਚੇ ਜਿਹੜੇ ਕਿ ਬਹੁਤ ਜ਼ਿਆਦਾ ਹਾਈ ਫੀ ਅਫੋਰਡ ਨਹੀਂ ਕਰ ਪਾ ਰਹੇ, ਸਕੂਲ ਆਫ ਐਮੀਨੈਂਸ ਵਿੱਚ ਬੈਠ ਕੇ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਮਹਿਸੂਸ ਨਹੀਂ ਕਰਦੇ।
ਸ਼ਾਨਦਾਰ ਸ਼ਾਨਦਾਰ ਸਰਕਾਰੀ ਸਕੂਲ ਬਣਨ ਲੱਗੇ। ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਸਾਡੇ ਕੋਲ ਪੇਸ ਪੋਰਟਲ ਹੈ, ਜਿਹਦੇ ਵਿੱਚ ਆਪਣੇ ਆਪਣੀ JEE ਤੇ ਨੀਟ ਦੀ ਪ੍ਰੈਕਟਿਸ ਵੀ ਕਰਦੇ ਹਾਂ ਤੇ ਆਪਣੇ ਐਗਜ਼ਾਮਸ ਵੀ ਦਿੰਦੇ ਹਾਂ। ਨਾਲ ਹੋ ਨਾਲ ਅਸੀਂ ਆਪਣੀ ਹੋਰ ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਵਿੱਚ ਵੀ ਪਾਰਟ ਲੈਂਦੇ ਹਾਂ।
ਸ਼ਹਿਰ ਦੇ ਅਸੀਂ ਚੁਣਿੰਦਾ ਪ੍ਰਾਈਵੇਟ ਵੱਡੇ ਸਕੂਲ ਦੇਖਦੇ ਹਾਂ ਤੇ ਮੈਨੂੰ ਲੱਗਦਾ ਉਹਨਾਂ ਕੋਲ ਵੀ ਉਹ ਫੈਸਿਲਿਟੀਆਂ ਨਹੀਂ ਹੈਗੀਆਂ ਜੋ ਸਾਡੇ ਕੋਲ ਮੌਜੂਦ ਨੇ।
ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸਕੂਲ ਵਿੱਚ ਐਡਮਿਸ਼ਨ ਦਿੱਤੀ।
ਮੈਂ ਇਸ ਸਕੂਲ ਵਿੱਚ ਪੜ੍ਹ ਕੇ ਬਹੁਤ ਜ਼ਿਆਦਾ ਖੁਸ਼ ਹਾਂ।
ਸਿੰਬਲਾ ਗੁਮਾਨ ਨਾ ਕਰੀ, ਤੇ ਇਹਨੂੰ ਵੀ ਫਲ ਮਿੱਠੇ ਲੱਗੇ। ਉਦੋਂ ਵੀ ਇਹਨਾਂ 'ਚ ਲੀਡਰਸ਼ਿਪ ਦੀਆਂ ਕੁਆਲਿਟੀ ਸੀ ਔਰ ਲੱਗ ਰਿਹਾ ਸੀ ਵੀ ਇਹ ਕੁਝ ਜ਼ਿੰਦਗੀ 'ਚ ਕਰਨਗੇ ਇਹ, ਔਰ ਉਹਨੇ ਕਰਕੇ ਦਿਖਾਇਆ ਉਹ। ਕਿਉਂਕਿ ਅਸੀਂ ਜਦੋਂ ਕਾਲਜ 'ਚ ਅਸੀਂ ਸਟੂਡੈਂਟ ਨੂੰ ਦੇਖਦੇ ਹਾਂ ਨਾ, ਬਹੁਤ ਸਾਰੇ ਸਟੂਡੈਂਟ ਦੇ ਬਾਰੇ ਪਹਿਲਾਂ ਹੀ ਅਸੀਂ ਜੱਜ ਕਰ ਲੈਂਦੇ ਕਿ ਇਹ ਬੱਚਾ ਕੁਝ ਬਣੇਗਾ। ਜੀਪ ਵਾਲਾ ਮੁੰਡਾ ਉਦੋਂ ਇੱਕ ਹੁੰਦਾ ਸੀ ਜੀ ਕਾਲਜ 'ਚ, ਤੇ ਪਹਿਚਾਣ ਤਾਂ ਹੋਣੀ। ਉਹਨਾਂ ਦਿਨਾਂ 'ਚ ਲੋਕਾਂ ਕੋਲ ਵਹੀਕਲ ਨਹੀਂ ਸੀ ਹੁੰਦੇ, ਲੇਕਿਨ ਗੋਗੀ ਜੀ ਕੋਲ ਓਪਨ ਜੀਪ ਹੁੰਦੀ ਸੀ ਤੇ ਜੀਪ ਵਾਲਾ ਮੁੰਡਾ ਕਰਕੇ ਇਹਦੀ ਪਛਾਣ ਤਾਂ ਬਹੁਤ ਸੀਗੀ। ਇਹੀ ਹੋਇਆ ਕਿ ਵੀ ਇਹ ਜੇ ਜਿਹੜਾ ਹੋਇਆ ਬਹੁਤ ਮਾੜਾ ਹੋਇਆ, ਜੇ ਪ੍ਰਭੂ ਇਹ ਨਾ ਕਰਦੇ ਤਾਂ ਬੈਟਰ ਸੀ, ਇਹਨੂੰ ਹੋਰ ਹਾਲੇ ਸਵਾਸ ਦਿੰਦੇ, ਕਿਉਂਕਿ ਇਹ ਬੰਦਾ ਸਮਾਜ ਦੀ ਨੂੰ ਇਹਦੀ ਲੋੜ ਸੀਗੀ। ਕਿ success of the person can be seen at the last ceremony of the person. ਤੇ ਉਹਦੀ ਜਿਹੜੀ ਸਕਸੈਸ ਹੈ ਉਹ ਕਿਰਿਆ ਜਾਂ ਭੋਗ ਤੇ ਦੇਖੀ ਜਾ ਸਕਦੀ ਹੈ। ਤੇ ਅੱਜ ਜਿਹੜੀ ਗੋਗੀ ਦੀ ਸਕਸੈਸ ਹੈ ਉਹ ਸ਼੍ਰੀ ਕ੍ਰਿਸ਼ਨ ਜੀ ਦੀ ਨਜ਼ਰਾਂ ਦੇ ਵਿੱਚ, ਜਿੱਦਾਂ ਉਹਨਾਂ ਨੇ ਦੱਸਿਆ ਹੈਗਾ ਕਿ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੰਡ ਮੱਲਿਆ। ਤੇ ਮੈਨੂੰ ਇਹ ਪੂਰੀ ਆਸ ਹੈ ਕਿ ਵਾਹਿਗੁਰੂ, ਉਹ ਪ੍ਰਮਾਤਮਾ, ਉਹ ਦਾਤਾ, ਅੱਲਾ, ਉਹ ਗੋਡ।
ਅੱਜ ਗੁਰਪ੍ਰੀਤ ਗੋਗੀ ਉਹਨਾਂ ਦੀ ਅੰਤਿਮ ਅਰਦਾਸ ਚੱਲ ਰਹੀ ਆ। ਇਸ ਅਰਦਾਸ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਇਸ ਅਰਦਾਸ ਦੇ ਵਿੱਚ ਪਹੁੰਚੇ ਨੇ। ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਨਜ਼ਰ ਆ ਰਹੇ ਨੇ। ਤਾਂ ਅੱਜ ਖਾਸ ਜਿਹੜੇ ਨੇ ਉਹਨਾਂ ਦੇ ਟੀਚਰ, ਜਿਹੜੇ ਗੋਗੀ ਉਹਨਾਂ ਨੂੰ ਪੜ੍ਹਾਉਂਦੇ ਹੁੰਦੇ ਸੀ, ਉਹ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅਚਾਨਕ ਗੁਰਪ੍ਰੀਤ ਗੋਗੀ ਉਹਨਾਂ ਦਾ ਚਲੇ ਜਾਣਾ ਪਹਿਲਾਂ?
ਗੋਗੀ ਜੀ ਦਾ ਜਾਣਾ ਜਿਹੜਾ ਆ ਨਾ, ਉਹਦਾ ਯਕੀਨ ਨਹੀਂ ਆ ਰਿਹਾ, ਕਿਉਂਕਿ ਜਦੋਂ ਵੀ ਮਿਲਦੇ ਸੀ ਉਹ ਬੜੇ ਖੁਸ਼ ਹੋ ਕੇ ਮਿਲਣਾ, ਲੋਕਾਂ ਦੀ ਸਮੱਸਿਆਵਾਂ ਸੁਣਨੀਆਂ, ਉਹਦਾ ਹੱਲ ਕਰਨਾ। ਕਹਿੰਦੇ ਨੇ ਕਿ ਜਿਵੇਂ ਕੋਈ ਦੁਨੀਆ 'ਚ ਇਹੋ ਜਿਹਾ ਤਾਲਾ ਨਹੀਂ ਬਣਿਆ ਜਿਹਦੀ ਚਾਬੀ ਨਾ ਹੋਵੇ ਔਰ ਕੋਈ ਇਹੋ ਜਿਹੀ ਸਮੱਸਿਆ ਨਹੀਂ ਜਿਹਦਾ ਹੱਲ ਨਾ ਹੋਵੇ। ਤੇ ਗੋਗੀ ਜੀ ਉਹ ਸਮੱਸਿਆਵਾਂ ਹੱਲ ਕਰਨ 'ਚ ਉਹਨਾਂ ਦੀ ਮਾਸਟਰੀ ਸੀ ਔਰ ਇਹੀ ਉਹਨਾਂ ਦੀ ਪਪੂਲੈਰਿਟੀ ਦਾ, ਉਹਨਾਂ ਦੇ ਪਿਆਰ, ਜ਼ਿਆਦਾ ਲੋਕਾਂ ਦਾ ਪਿਆਰ ਲੈਣ ਦਾ, ਲੋਕਾਂ ਤੋਂ ਸਤਿਕਾਰ ਲੈਣ ਦਾ ਇਹੀ ਰਾਜ ਸੀ ਉਹਨਾਂ ਦਾ, ਕਿਉਂਕਿ ਉਹ ਹਰ ਆਦਮੀ ਦੀ ਸਮੱਸਿਆ ਨੂੰ ਹੱਲ ਕਰਦੇ ਸੀ। ਔਰ ਜਦੋਂ ਕੋਈ ਸਮੱਸਿਆ ਹੁੰਦੀ ਸੀ ਤਾਂ ਉਹਦਾ ਹੱਲ ਕਰਨਾ ਇੱਕ ਆਰਟ ਹੁੰਦਾ। ਬਹੁਤ ਪੋਲੀਟੀਕਲ ਲੀਡਰ ਜਾਂ ਹੋਰ ਆਮ ਲੋਕ ਨਹੀਂ ਜਾਣਦੇ, ਪਰ ਗੋਗੀ ਜੀ ਇਸ ਆਰਟ 'ਚ ਮਾਸਟਰ ਸੀ। ਉਹਨਾਂ ਨੂੰ ਪਤਾ ਸੀ ਕਿ ਜੇ ਡੀਸੀ ਆਫਿਸ ਕੰਮ ਹੈ ਤਾਂ ਕੌਣ ਆਦਮੀ ਕੰਮ ਕਰੇਗਾ ਔਰ ਕਿਹੜਾ ਕੰਮ ਕਿਸ ਤੋਂ ਲੈਣਾ ਹੈਗਾ, ਉਹਨੂੰ ਪਤਾ ਸੀ। ਇੱਦਾਂ ਹੀ ਪੁਲਿਸ ਐਡਮਿਨਿਸਟ੍ਰੇਸ਼ਨ 'ਚ, ਫਿਰ ਕਾਰਪੋਰੇਸ਼ਨ ਦੇ ਵਿੱਚ, ਇਹ ਤਿੰਨ ਹੀ ਜਗ੍ਹਾ ਮੇਨ ਹੁੰਦੀਆਂ ਜਿੱਥੇ ਕੰਮ ਹੁੰਦੇ ਆ ਔਰ ਤਿੰਨਾਂ ਤੇ ਹੀ ਉਹਨਾਂ 'ਚ ਗੋਗੀ ਜੀ ਨੇ ਆਪਣੇ ਪੂਰੇ ਵੱਡੇ ਸੈੱਲ ਬਣਾ ਕੇ ਰੱਖੇ ਸੀ ਤੇ ਫੋਨ ਕਰਦੇ ਸੀ ਤਾਂ ਉਹਨਾਂ ਦਾ ਕੰਮ ਹੋ ਜਾਂਦਾ ਸੀਗਾ।
ਸਰ, ਕਿਹੜੇ ਸੰਨ ਚ ਤੁਹਾਡੇ ਕੋਲ ਉਹ ਗੋਗੀ ਹੋਣੀ ਪੜ੍ਹਦੇ ਹੁੰਦੇ ਸੀਗੇ?
80 81 82 ਦੇ ਵਿੱਚ ਪੜ੍ਹੇ ਸੀ ਇਹ ਕਾਲਜ ਇਹ।
80, 81, 82।
ਹਾਂ, ਉਦੋਂ ਵੀ ਇਹਨਾਂ ਦੇ ਵਿੱਚ ਲੀਡਰਸ਼ਿਪ ਦੀ ਕੁਆਲਿਟੀ ਸੀਗੀ। ਇਹਨਾਂ ਕੋਲੇ ਓਪਨ ਜੀਪ ਹੁੰਦੀ ਸੀ ਵਿਲੀਜ਼ ਦੀ, ਤੇ ਉਹਦੇ 'ਚ ਇਹ 6-7 ਮੁੰਡੇ ਜੀਪ 'ਚ ਇਹ ਆਮ ਕਾਲਜ 'ਚ ਆਉਂਦੇ ਹੁੰਦੇ ਸੀ। ਔਰ ਜਦੋਂ ਵੀ ਕਿਸੇ ਮੁੰਡੇ ਨੂੰ ਕੰਮ ਹੋਣਾ ਤਾਂ ਉਹਨਾਂ ਨੇ ਜਾ ਕੇ ਗੋਗੀ ਜੀ ਨੂੰ ਕਹਿਣਾ ਕਾਲਜ ਦੇ ਵਿੱਚ ਵੀ, ਤੇ ਇਹਨਾਂ ਨੇ ਫਿਰ ਅੱਗੇ ਦੇਖਿਆ ਹੁੰਦਾ ਸੀ ਵੀ ਕਿਹੜਾ ਟੀਚਰ ਹੈ ਜਿਹੜਾ ਜਿਹਦੇ ਤੋਂ ਕੰਮ ਕਰਵਾ ਲਈਏ। ਇਹਨਾਂ ਨੇ ਫਿਰ ਮੋਸਟਲੀ ਮੈਨੂੰ ਅਪਰੋਚ ਕਰਨਾ ਕਿ ਸਾਰਾ ਕੰਮ ਕਰਵਾ ਕੇ ਦਿਓ ਜੀ ਮੁੰਡੇ ਦਾ, ਅਸੀਂ ਉਹ ਕੰਮ ਕਰਵਾ ਦੇਣਾ। ਉਦੋਂ ਤੋਂ ਜਿਹੜਾ ਰਾਬਤਾ ਬਣਿਆ ਸੀ ਉਹ ਹੁਣ ਤੱਕ ਬਣਿਆ ਰਿਹਾ। ਔਰ ਉਹਦਾ ਮੇਨ ਕਾਰਨ ਇਹ ਸੀ ਕਿ ਗੋਗੀ ਜੀ 'ਚ ਲੀਡਰ ਬਣਨ ਤੋਂ ਬਾਅਦ ਵੀ ਕਦੀ ਹਉਮੈ ਹੰਕਾਰ ਨਹੀਂ ਆਇਆ, ਹਮੇਸ਼ਾ ਡਾਊਨ ਟੂ ਅਰਥ ਰਹੇ। ਔਰ ਜਿਉਂ-ਜਿਉਂ ਕਹਿੰਦੇ ਨਾ ਜਿਵੇਂ ਵੀ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਸਿੰਬਲਾ ਗੁਮਾਨ ਨਾ ਕਰੀਂ, ਤੇ ਇਹਨੂੰ ਵੀ ਫਲ ਮਿੱਠੇ ਲੱਗੇ। ਜਿਉਂ-ਜਿਉਂ ਇਹਨਾਂ ਨੂੰ ਫਲ ਲੱਗੀ ਗਿਆ ਤਿਉਂ-ਤਿਉਂ ਇਹ ਹੋਰ ਨਿੰਮਦੇ ਚਲੇ ਗਏ, ਇਹਨਾਂ 'ਚ ਨਿਮਰਤਾ ਵੱਧਦੀ ਗਈ ਔਰ ਇਹੀ ਇਹਨਾਂ ਦੀ ਜ਼ਿੰਦਗੀ ਦੀ ਕਾਮਯਾਬੀ ਦਾ ਇੱਕ ਰਾਜ ਵੀ ਸੀ ਇਹ।
ਸਰ, 80 81 ਦੇ ਵਿੱਚ ਤੁਹਾਨੂੰ ਮਿਲੇ ਨੇ, ਉਸ ਵਕਤ ਲੱਗਦਾ ਸੀ ਕਿ ਇਹ ਲੀਡਰੀ ਵੱਲ ਜਾਣਗੇ, ਇਸ ਤਰ੍ਹਾਂ ਨੇਤਾ ਬਣਨਗੇ, ਵੱਡੇ ਲੀਡਰ ਬਣਨਗੇ?
ਹਾਂ, ਉਦੋਂ ਵੀ ਇਹਨਾਂ 'ਚ ਲੀਡਰਸ਼ਿਪ ਦੀਆਂ ਕੁਆਲਿਟੀ ਸੀ ਔਰ ਲੱਗ ਰਿਹਾ ਸੀ ਵੀ ਇਹ ਕੁਝ ਜ਼ਿੰਦਗੀ 'ਚ ਕਰਨਗੇ ਇਹ, ਔਰ ਉਹਨਾਂ ਨੇ ਕਰਕੇ ਦਿਖਾਇਆ ਉਹ। ਕਿਉਂਕਿ ਅਸੀਂ ਜਦੋਂ ਕਾਲਜ 'ਚ ਅਸੀਂ ਸਟੂਡੈਂਟ ਨੂੰ ਦੇਖਦੇ ਹਾਂ ਨਾ, ਬਹੁਤ ਸਾਰੇ ਸਟੂਡੈਂਟ ਦੇ ਬਾਰੇ ਪਹਿਲਾਂ ਹੀ ਅਸੀਂ ਜੱਜ ਕਰ ਲੈਂਦੇ ਕਿ ਇਹ ਬੱਚਾ ਕੁਝ ਬਣੇਗਾ, ਔਰ ਉਹ ਜਿਹੜੀ ਪ੍ਰੈਡਿਕਸ਼ਨ ਹੁੰਦੀ ਹੈ ਬਹੁਤ ਸਾਰੇ ਕੇਸਿਸ 'ਚ ਉਹ ਸੱਚ ਨਿਕਲਦੀ ਹੈ। ਉਹ
ਕਾਲਜ ਦੇ ਵਿੱਚ ਪਹਿਚਾਣ ਕਿਸ ਤਰ੍ਹਾਂ ਦੀ ਸੀ ਗੋਗੀ ਉਹਨਾਂ ਦੀ? ਕਹਿੰਦੇ ਜੀਪ ਵਾਲੇ ਉਹ ਗੋਗੀ।
ਆ ਜੀਪ ਵਾਲਾ ਮੁੰਡਾ ਹੀ ਉਦੋਂ ਇੱਕ ਹੁੰਦਾ ਸੀ ਜੀ ਕਾਲਜ 'ਚ, ਤੇ ਪਹਿਚਾਣ ਤਾਂ ਹੋਣੀ। ਉਹਨਾਂ ਦਿਨਾਂ 'ਚ ਲੋਕਾਂ ਕੋਲ ਵਹੀਕਲ ਨਹੀਂ ਸੀ ਹੁੰਦੇ, ਲੇਕਿਨ ਗੋਗੀ ਜੀ ਕੋਲ ਓਪਨ ਜੀਪ ਹੁੰਦੀ ਸੀ ਤੇ ਜੀਪ ਵਾਲਾ ਮੁੰਡਾ ਕਰਕੇ ਇਹਦੀ ਪਛਾਣ ਤਾਂ ਬਹੁਤ ਸੀਗੀ ਇਹਨਾਂ ਦੀ।
ਸਰ, ਉਸ ਤੋਂ ਬਾਅਦ ਲਗਾਤਾਰ ਤੁਹਾਨੂੰ ਮਿਲਦੇ ਰਹੇ ਗੋਗੀ ਜੀ ਹੋਣੀ?
ਹਾਂ, ਲਗਾਤਾਰ ਮਿਲਦੇ ਰਹੇ ਜੀ, ਕੋਈ ਕਦੀ ਵੀ ਕੋਈ ਗੈਪ ਨਹੀਂ ਪਿਆ। ਰਾਦਰ ਮੈਨੂੰ ਜਦੋਂ ਕੋਈ ਕੰਮ ਹੋਣਾ ਆਪਣਾ ਜਾਂ ਕਿਸੇ ਹੋਰ ਦਾ, ਤੇ ਗੋਗੀ ਜੀ ਨੂੰ ਫੋਨ ਕਰਨਾ ਜਾਂ ਕਿਸੇ ਦੇ ਨਾਲ ਚੱਲ ਜਾਣਾ, ਤੇ ਇਹਨਾਂ ਨੇ ਹਮੇਸ਼ਾ ਹੱਸ ਕੇ ਗੱਲ ਕਰਨੀ ਔਰ ਚਾਹ ਪਾਣੀ ਪਿਲਾ ਕੇ ਦੂਜੇ ਨੂੰ ਵੀ ਤੇ ਮੈਨੂੰ ਵੀ, ਤੇ ਉਹ ਕੰਮ ਵੀ ਕਰਵਾ ਦੇਣਾ। ਤੇ ਉਹਦੇ ਨਾਲ ਸਾਨੂੰ ਵੀ ਬੜਾ ਮਾਣ ਸੀ, ਮੇਰਾ ਵੀ ਇਲਾਕੇ 'ਚ ਪੂਰਾ ਉਹਦੇ ਨਾਲ ਮਾਣ ਸਤਿਕਾਰ ਬਣਿਆ ਹੋਇਆ ਸੀ। ਔਰ ਅੱਜ ਗੋਗੀ ਜੀ ਦੇ ਜਾਣ ਨਾਲ ਜਿਹੜਾ ਘਾਟਾ ਪਿਆ, ਉਹ ਕਦੀ ਪੂਰਾ ਨਹੀਂ ਹੋਣਾ ਮੇਰਾ ਤਾਂ।
ਘਟਨਾ ਜਦੋਂ ਵਾਪਰੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਸ ਘਟਨਾ ਬਾਰੇ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਇਹੀ ਹੋਇਆ ਕਿ ਵੀ ਇਹ ਜੇ ਜਿਹੜਾ ਹੋਇਆ ਬਹੁਤ ਮਾੜਾ ਹੋਇਆ, ਜੇ ਪ੍ਰਭੂ ਇਹ ਨਾ ਕਰਦੇ ਤਾਂ ਬੈਟਰ ਸੀ, ਇਹਨੂੰ ਹੋਰ ਹਾਲੇ ਸਵਾਸ ਦਿੰਦੇ, ਕਿਉਂਕਿ ਇਹ ਬੰਦਾ ਸਮਾਜ ਦੀ ਨੂੰ ਇਹਦੀ ਲੋੜ ਸੀਗੀ। ਤੇ ਜਿਹੜੇ ਸਮਾਜ ਦੇ ਚੰਗੇ ਬੰਦੇ ਹੁੰਦੇ ਆ, ਕਹਿੰਦੇ ਉਹਨਾਂ ਨੂੰ ਪ੍ਰਭੂ ਵੀ ਛੇਤੀ ਲੈ ਜਾਂਦੇ ਆ। ਇਹ ਉਹੀ ਗੱਲ ਹੋਈ ਆ। ਇਹ ਕਈ ਲੋਕ ਮੈਂ ਦੇਖਿਆ ਜਿਹੜੇ ਬੜੇ ਪਾਪੀ ਨੇ, ਮਾੜੇ ਨੇ, ਉਹ 90-90 ਸਾਲ ਜਿਉਂਦੇ ਨੇ, ਤੇ ਜਿਹੜੇ ਲੋਕ ਬਹੁਤ ਚੰਗੇ ਨੇ ਉਹ ਛੇਤੀ ਚਲੇ ਜਾਂਦੇ ਨੇ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਬਹੁਤ ਛੇਤੀ ਚਲੇ ਗਏ।
ਕੋਈ ਲਾਸਟ ਮੁਲਾਕਾਤ ਤੁਹਾਡੇ ਨਾਲ, ਕੋਈ ਲਾਸਟ ਗੱਲਬਾਤ?
ਲਾਸਟ ਜਿਹੜੀ ਮੁਲਾਕਾਤ ਹੈ, ਉਹ ਇਲੈਕਸ਼ਨ ਦੇ ਦੌਰਾਨ ਤਿੰਨ ਚਾਰ ਵਾਰੀ ਮੁਲਾਕਾਤ ਹੋਈ ਹੈ। ਉੱਥੇ ਵੀ ਇਹਨਾਂ ਨੇ ਇਹੀ ਲੋਕਾਂ ਨੂੰ ਸੁਨੇਹਾ ਦਿੱਤਾ ਵੀ ਪ੍ਰੋਫੈਸਰ ਰਜਿੰਦਰ ਸਿੰਘ ਮੇਰੇ ਗੁਰੂ ਨੇ, ਮੇਰੇ ਬਾਪ ਨੇ, ਮੇਰੇ ਟੀਚਰ ਨੇ। ਤੇ ਉਹਨਾਂ ਦਾ ਇੱਕ ਪੈਟ ਵਰਡ ਹੁੰਦਾ ਸੀ ਕਿ ਮੇਰਾ ਕੰਨ ਮਰੋੜ ਕੇ, ਮੈਨੂੰ ਇਹਨਾਂ ਨੇ ਚੰਡ ਕੇ ਬਣਾਇਆ ਹੈਗਾ ਤੇ ਮੇਰਾ ਕੰਨ ਮਰੋੜ ਕੇ ਮੇਰੇ ਤੋਂ ਕੰਮ ਕਰਵਾ ਸਕਦੇ ਆ। ਤੇ ਲੋਕਾਂ ਨੂੰ ਕਹਿਣਾ ਮਾਈਕ ਤੇ ਵੀ ਜੇ ਤੁਸੀਂ ਕਿਸੇ ਨੂੰ ਕੰਮ ਹੈਗਾ ਤੇ ਪ੍ਰੋਫੈਸਰ ਸਾਹਿਬ ਕੋਲ ਆ ਜਿਓ, ਇਹ ਮੇਰਾ ਕੰਨ ਮਰੋੜ ਕੇ ਵੀ ਤੁਹਾਡਾ ਕੰਮ ਕਰਵਾ ਦੇਣਗੇ। ਮਤਲਬ ਇੱਕ ਕਿਹਨੇ ਕੰਨ ਮਰੋੜਨਾ ਤੇ ਕਿਹਦੀਆਂ ਗੱਲਾਂ, ਲੇਕਿਨ ਇੱਕ ਕਿਸੇ ਨੂੰ ਆਨਰ ਕਰਨ ਦਾ, ਕਿਸੇ ਨੂੰ ਸਤਿਕਾਰ ਦੇਣ ਦਾ ਇਹ ਉਹਨਾਂ ਦੇ ਇੱਕ ਸ਼ਬਦ ਹੁੰਦੇ ਸੀ, ਬੜੇ ਦੇਸੀ ਲੈਂਗੁਏਜ ਵਾਲੇ ਸ਼ਬਦ, ਜਿਹੜੇ ਕਿ ਆਮ ਲੋਕਾਂ ਨੂੰ ਕਾਮਨ ਸ਼ਬਦ ਸਮਝ ਆਉਣ। ਉਹ ਸ਼ਬਦ ਬੋਲ ਕੇ ਉਹ ਨਾਲੇ ਤਾਂ ਮਾਣ ਸਤਿਕਾਰ ਦੇ ਦੇਣਾ, ਨਾਲੇ ਲੋਕਾਂ ਨੂੰ ਆਪਣੇ ਆਪ ਦਾ ਜਿਹੜਾ ਚੰਗਾ ਇੰਪ੍ਰੈਸ਼ਨ ਦੇ ਕੇ ਜਾਣਾ, ਸਿੰਪਲ ਵਰਡ ਬੋਲ ਕੇ। ਇਹ ਉਹਨਾਂ ਦਾ ਆਰਟ ਸੀ ਉਹਨਾਂ ਦਾ ਇਹ।
ਕਦੀ ਗੁੱਸਾ ਨਹੀਂ ਦੇਖਿਆ, ਹਮੇਸ਼ਾ ਹਸਮੁਖ ਚਿਹਰਾ ਰਿਹਾ ਉਹਨਾਂ ਦਾ।
ਮੈਂ ਨਹੀਂ ਕਦੇ ਵੀ ਦੇਖਿਆ ਗੁੱਸਾ ਉਹਨਾਂ 'ਚ। ਬਹੁਤ ਹੀ ਨੋਬਲ ਸੋਲ ਸੀ ਔਰ ਮੈਨੂੰ ਨਹੀਂ ਕੋਈ ਇਹ 'ਚ ਡਾਊਟ ਕਿ ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਨਹੀਂ ਬਖਸ਼ੇਗਾ, ਕਿਉਂਕਿ ਸ਼੍ਰੀਮਦ ਭਗਵਦ ਗੀਤਾ ਦੇ ਵਿੱਚ ਨਾ 7ਵੇਂ ਅਧਿਆਇ ਦਾ 30ਵਾਂ ਸ਼ਲੋਕ ਹੈ, ਜਿੱਥੇ ਸ਼੍ਰੀ ਕ੍ਰਿਸ਼ਨ ਜੀ ਕਰ ਰਹੇ ਹਨ, ਕਿਉਂਕਿ ਇਹ ਸਾਰੇ ਮਦ ਭਗਵਦ ਗੀਤਾ ਜਿਹੜੀ ਨਾ, ਇਹ ਉਪਦੇਸ਼ ਹੈ, ਇੱਕ ਵਾਰਤਾਲਾਪ ਹੈ, ਦੁਨੀਆ ਦਾ ਫਸਟ ਮੋਟੀਵੇਸ਼ਨ ਲੈਕਚਰ ਹੈ ਇਹ। ਤੇ ਇਹਦੇ 'ਚ ਮੋਟੀਵੇਸ਼ਨ ਦੇ ਲਈ ਉਹ ਦੱਸ ਰਹੇ ਨੇ ਅਰਜੁਨ ਜੀ ਮਹਾਰਾਜ ਨੂੰ ਕਿ success of the person can be seen at the last ceremony of the person. ਤੇ ਉਹਦੀ ਜਿਹੜੀ ਸਕਸੈਸ ਹੈ, ਉਹ ਕਿਰਿਆ ਜਾਂ ਭੋਗ ਤੇ ਦੇਖੀ ਜਾ ਸਕਦੀ ਹੈ। ਤੇ ਅੱਜ ਜਿਹੜੀ ਗੋਗੀ ਦੀ ਸਕਸੈਸ ਹੈ, ਉਹ ਸ਼੍ਰੀ ਕ੍ਰਿਸ਼ਨ ਜੀ ਦੀ ਨਜ਼ਰਾਂ ਦੇ ਵਿੱਚ, ਜਿੱਦਾਂ ਉਹਨਾਂ ਨੇ ਦੱਸਿਆ ਹੈਗਾ, ਅੱਜ ਉਹ ਦੇਖੀ ਗਈ ਹੈ ਇੱਥੇ ਕਿ ਬਹੁਤ ਵੱਡਾ ਇਕੱਠ ਸੀ, ਬਹੁਤ ਲੋਕ ਆਏ ਔਰ ਬੜੇ ਲੋਕਾਂ ਨੇ ਇੱਥੇ ਆ ਕੇ ਅੱਖਾਂ 'ਚ ਹੰਝੂ ਦੇਖਿਆ ਮੈਂ। ਉਹਨਾਂ ਦਾ ਜੀਵਨ ਆਪਣਾ ਸਫਲ ਕਰਕੇ ਗਏ ਨੇ। ਜਿਵੇਂ ਗੁਰਬਾਣੀ ਦਾ ਸ਼ਲੋਕ ਆਉਂਦਾ ਕਿ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੰਡ ਮੱਲਿਆ। ਤੇ ਮੈਨੂੰ ਇਹ ਪੂਰੀ ਆਸ ਹੈ ਕਿ ਵਾਹਿਗੁਰੂ, ਉਹ ਪ੍ਰਮਾਤਮਾ, ਉਹ ਦਾਤਾ, ਅੱਲਾ, ਉਹ ਗੋਡ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇਗਾ ਔਰ ਆਉਣ ਜਾਣ ਦੇ ਆਵਾਗਮਨ ਦੇ ਚੱਕਰ ਤੋਂ ਉਹਨਾਂ ਨੂੰ ਬਖਸ਼ੇਗਾ ਔਰ ਉਹਨਾਂ ਨੂੰ ਆਪਣੇ ਸਦੀਵੀ ਆਪਣੇ ਚਰਨਾਂ 'ਚ ਨਿਵਾਸ ਬਖਸ਼ੇਗਾ। ਔਰ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ, ਉਸ ਪਰਮਾਤਮਾ ਅੱਗੇ ਕਿ ਇਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਜਿਹੜਾ ਇਹ ਘਾਟਾ ਜਿਹੜਾ ਨਹੀਂ ਪੂਰਾ ਹੋਣਾ ਕਦੇ, ਪਰ ਇਹਨੂੰ ਹੁਣ ਉਹ ਵਾਹਿਗੁਰੂ ਕਿਸੇ ਤਰੀਕੇ ਨਾਲ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਕੇ ਤੇ ਪਰਿਵਾਰ ਨੂੰ, ਉਹਨਾਂ ਦੀ ਮੈਡਮ ਨੂੰ, ਸਾਰਿਆਂ ਨੂੰ ਹੋਰ ਚੰਗੀ ਰਾਹ ਦਿਖਾ ਕੇ ਤੇ ਉਹਨਾਂ ਨੂੰ ਅੱਗੇ ਤੋਰੇ। ਉਹਦੀ ਮਿਸਜ ਆ ਗਿਆ ਗੋਗੀ ਦੀ।
ਤਾਂ ਬਿਲਕੁਲ ਪਰਿਵਾਰ ਦੇ ਲੋਕ ਸੀਗੇ, ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਜੋ ਪਤਨੀ ਨੇ ਉਹ ਇਸ ਵਕਤ, ਤਾਂ ਇਹ ਮਾਸਟਰ ਜੀ ਨੇ ਗੋਗੀ ਜੀ ਦੇ, ਪ੍ਰੋਫੈਸਰ ਰਜਿੰਦਰ ਸਿੰਘ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਗੋਗੀ ਜੀ ਇਹਨਾਂ ਕੋਲ ਪੜ੍ਹੇ ਹੋਏ ਨੇ, ਤਾਂ ਜੋ ਗੱਲਾਂ ਉਹਨਾਂ ਨੇ ਦੱਸੀਆਂ ਕਿ ਕਿਸ ਤਰ੍ਹਾਂ ਦੀ ਗੋਗੀ ਦੀ ਵਿਚਾਰਧਾਰਾ ਹੁੰਦੀ ਸੀ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਸੀ, ਕਾਲਜ ਟਾਈਮ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਮਾਹੌਲ ਹੁੰਦਾ ਸੀਗਾ, ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਸਾਂਝੀ ਕਰਕੇ ਗਏ ਨੇ। ਤਾਂ ਅਲਵਿਦਾ ਗੋਗੀ, ਅੱਜ ਗੋਗੀ ਦੀ ਅੰਤਿਮ ਅਰਦਾਸ ਸੀਗੀ। ਅੱਜ ਗੁਰਦੁਆਰਾ ਸਭਾ ਦੇ ਵਿੱਚ ਅੱਜ ਅੰਤਿਮ ਅਰਦਾਸ ਰੱਖੀ ਗਈ ਸੀ। ਬਹੁਤ ਸਾਰੀ ਸ਼ਖਸੀਅਤਾਂ ਜਿਹੜੀ ਅੱਜ ਇਸ ਅਰਦਾਸ ਦੇ ਵਿੱਚ ਸ਼ਾਮਲ ਹੋਈਆਂ। ਪੰਜਾਬ ਮੁੱਖ ਮੰਤਰੀ ਜਿਹੜੇ ਨੇ, ਉਹਨਾਂ ਦੇ ਧਰਮ ਪਤਨੀ ਉਹ ਪਹੁੰਚੇ ਸੀਗੇ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਤੋਂ ਜਿਹੜੇ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ, ਉਹ ਪਹੁੰਚੇ ਸੀਗੇ। ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਵਾ ਅੱਜ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਸੀ। ਹਰ ਇੱਕ ਦੀਆਂ ਅੱਖਾਂ ਜਿਹੜੀਆਂ ਨਮ ਸੀਗੀਆਂ। ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜਨ ਦੀ ਜਿਹੜੀ ਅੱਜ ਗੱਲ ਵੀ ਜਿਹੜੀ ਸਾਰਿਆਂ ਨੇ ਕਹੀ ਹੈਗੀ ਹੈ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।